ਹੈਲੋ ਦੋਸਤੋ, ਮੈਂ ਨਵਜਿੰਦਰ ਸਿੰਘ learn daily ਤੇ ਤੁਹਾਡਾ ਸਵਾਗਤ ਕਰਦਾ ਹਾਂ। ਤਾਂ ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਜਾਂ ਫਿਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਅੱਜ ਦੀ ਕਲਾਸ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਇੱਕ ਮਹਾਨ ਸ਼ਖਸੀਅਤ ਦੇ ਬਾਰੇ, ਇੱਕ ਮਹਾਨ ਪਰਸਨੈਲਿਟੀ ਦੇ ਬਾਰੇ, ਜਿਨ੍ਹਾਂ ਨੇ ਸੰਘਰਸ਼ ਨਾਲ ਨਾ ਕਿ ਆਪਣੀ ਪਹਿਚਾਣ ਬਣਾਈ ਬਲਕਿ ਸਮਾਜ ਨੂੰ ਇੱਕ ਨਵੀਂ ਦਿਸ਼ਾ ਵੀ ਦਿੱਤੀ। ਬਾਬਾ ਸਾਹਿਬ ਨਾਮ ਨਾਲ ਮਸ਼ਹੂਰ ਇਹ ਇੱਕ ਇਕਨੋਮਿਕਸਟ, ਪੋਲੀਟੀਸ਼ੀਅਨ, ਸੋਸ਼ਲ ਰਿਫਾਰਮਰ ਅਤੇ ਭਾਰਤ ਦੇ ਪਹਿਲੇ ਲਾਅ ਮਿਨਿਸਟਰ ਵੀ ਰਹੇ। ਜੀ ਹਾਂ, ਗੱਲ ਕਰ ਰਹੇ ਹਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬਾਰੇ, ਦੀ ਲਾਈਫ ਸਟੋਰੀ ਬਾਰੇ ਗੱਲ ਕਰਾਂਗੇ। ਤਾਂ ਅੱਜ ਚੌਦਾਂ ਅਪ੍ਰੈਲ ਦੇ ਦਿਨ ਆਪਾਂ ਇਹਨਾਂ ਦੀ ਜਯੰਤੀ ਹੀ ਸੈਲੀਬ੍ਰੇਟ ਕਰ ਰਹੇ ਹਾਂ। ਤਾਂ ਅੱਜ ਦਾ ਦਿਨ ਇੱਕ ਅਜਿਹਾ ਦਿਨ ਹੈ ਜਦੋਂ ਇਹਨਾਂ ਬਾਰੇ ਜਾਣਨ ਲਈ ਹਰ ਕੋਈ ਉਤਸੁਕ ਹੁੰਦਾ ਹੈ। ਇਹਨਾਂ ਦੇ ਨਾਮ ਅਤੇ ਕੰਮ ਤਾਂ ਸਭ ਹੀ ਜਾਣਦੇ ਹਨ ਤੇ ਇਹਨਾਂ ਨੂੰ ਉਸ ਦੇ ਨਾਲ ਹੀ ਜਾਣਿਆ ਜਾਂਦਾ ਹੈ, ਪਰ ਜਿਨ੍ਹਾਂ ਪਰੇਸ਼ਾਨੀਆਂ ਵਿੱਚੋਂ ਇਹਨਾਂ ਨੇ ਖੁਦ ਗੁਜ਼ਰ ਕੇ ਅੱਜ ਭਾਰਤ ਦੇ ਲੋਕਾਂ ਨੂੰ ਸਮਾਨਤਾ ਦਵਾਈ, ਉਸ ਬਾਰੇ ਕੋਈ ਚੰਗੀ ਤਰ੍ਹਾਂ ਨਹੀਂ ਜਾਣਦਾ। ਇਸ ਲਈ ਅੱਜ ਦੀ ਵੀਡੀਓ ਵਿੱਚ ਆਪਾਂ ਬਾਬਾ ਸਾਹਿਬ ਜੀ ਦੇ ਲੀਡਰ ਬਣਨ ਤੋਂ ਪਹਿਲਾਂ ਦੇ ਸੰਘਰਸ਼ ਬਾਰੇ ਗੱਲ ਕਰਾਂਗੇ। ਤਾਂ ਸ਼ੁਰੂ ਕਰਦੇ ਹਾਂ ਉਹਨਾਂ ਦੇ ਜਨਮ ਅਤੇ ਜੀਵਨ ਤੋਂ। ਤਾਂ ਡਾਕਟਰ ਭੀਮ ਰਾਓ ਰਾਮਜੀ ਅੰਬੇਦਕਰ ਜੀ ਦਾ ਜਨਮ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਵਿੱਚ ਮਾਤਾ ਭੀਮਾ ਬਾਈ ਜੀ ਦੀ ਕੁੱਖੋਂ ਹੁੰਦਾ ਹੈ ਅਤੇ ਪਿਤਾ ਦਾ ਨਾਮ ਰਾਮਜੀ ਮਾਲੋਜੀ ਸੇਕਪਾਲ ਸੀ, ਜੋ ਕਿ ਆਰਮੀ ਦੇ ਵਿੱਚ ਇੱਕ ਸੂਬੇਦਾਰ ਸਨ। ਤਾਂ ਬਾਬਾ ਸਾਹਿਬ ਦਾ ਜਨਮ ਐਮ ਪੀ ਦੇ ਮਾਹੋ ਨਾਮ ਦੇ ਗਾਉਂ ਦੇ ਵਿੱਚ ਇੱਕ, ਜਿਹਨੂੰ ਆਪਾਂ ਪਿੰਡ ਕਹਿ ਦਿੰਦੇ ਹਾਂ, ਉਸ ਦੇ ਵਿੱਚ ਹੁੰਦਾ ਹੈ। ਤਾਂ ਇਸ ਤੋਂ ਦੋ ਸਾਲ ਬਾਅਦ ਅੰਬੇਦਕਰ ਜੀ ਦੇ ਪਿਤਾ ਆਰਮੀ ਤੋਂ ਰਿਟਾਇਰ ਹੁੰਦੇ ਹਨ ਅਤੇ ਉਹ ਮਹਾਰਾਸ਼ਟਰ ਦੇ ਦਾਪੋਲੀ ਸ਼ਹਿਰ ਦੇ ਵਿੱਚ ਜਾ ਕੇ ਰਹਿਣ ਲੱਗਦੇ ਹਨ। ਪਰ ਆਰਮੀ ਦੀ ਪੈਨਸ਼ਨ 'ਤੇ ਗੁਜ਼ਾਰਾ ਨਾ ਹੋਣ ਦੇ ਕਾਰਨ ਰਾਮ ਜੀ ਕੰਮ ਦੇ ਲਈ ਸਤਾਰਾ ਜਾਂਦੇ ਹਨ ਅਤੇ ਆਪਣੀ ਪੂਰੀ ਫੈਮਿਲੀ ਨੂੰ ਨਾਲ ਲੈ ਕੇ ਜਾਂਦੇ ਹਨ। ਤਾਂ ਉਸ ਜਗ੍ਹਾ ਜਾਣ ਤੋਂ ਕੁਝ ਸਮਾਂ ਬਾਅਦ ਹੀ ਭੀਮਾ ਬਾਈ ਜੀ, ਜੋ ਕਾਫੀ ਟਾਈਮ ਤੋਂ ਬਿਮਾਰ ਸੀ, ਤਾਂ ਉਹਨਾਂ ਦੀ ਉੱਥੇ ਡੈਥ ਹੋ ਜਾਂਦੀ ਹੈ ਅਤੇ ਭੀਮ ਰਾਓ ਜੀ ਨੂੰ ਜਦੋਂ ਉੱਥੇ ਸਕੂਲ ਪੜ੍ਹਨ ਲਈ ਪਾਇਆ ਗਿਆ ਤਾਂ ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਜਿਵੇਂ ਕਿ ਉਹਨਾਂ ਨੂੰ ਬਾਕੀ ਬੱਚਿਆਂ ਦੀ ਕਲਾਸ ਬਾਕੀ ਬੱਚਿਆਂ ਦੀ ਤਰ੍ਹਾਂ ਕਲਾਸ ਵਿੱਚ ਨਹੀਂ ਬਲਕਿ ਕਲਾਸ ਦੇ ਬਾਹਰ ਪੜ੍ਹਨ ਲਈ ਬੋਲਿਆ ਜਾਂਦਾ ਸੀ ਅਤੇ ਜਿਸ ਘੜੇ ਵਿੱਚੋਂ ਜਾਂ ਜਿਸ ਬਰਤਨ ਦੇ ਵਿੱਚੋਂ ਬਾਕੀ ਬੱਚੇ ਪਾਣੀ ਪੀਂਦੇ ਸਨ, ਉਹਨਾਂ ਨੂੰ ਉਸ ਦੇ ਵਿੱਚੋਂ ਪਾਣੀ ਨਹੀਂ ਪੀਣ ਜਾਂਦਾ ਪੀਣ ਦਿੱਤਾ ਜਾਂਦਾ ਸੀ, ਕਿਉਂਕਿ ਭੀਮ ਰਾਓ ਜੀ ਛੋਟੀ ਜਾਤੀ ਤੋਂ ਬਿਲੋਂਗ ਕਰਦੇ ਸਨ। ਅਤੇ ਅੱਗੇ ਚੱਲ ਕੇ ਭੀਮ ਰਾਓ ਜੀ ਹੀ ਇਸ ਜਾਤੀਵਾਦ ਨੂੰ ਖਤਮ ਕਰਦੇ ਹਨ। ਉੱਨੀ ਸੌ ਸੱਤ ਵਿੱਚ ਭੀਮ ਰਾਓ ਜੀ ਦਸਵੀਂ ਕਲਾਸ ਜਿਹੜੀ ਹੈ ਉਸਨੂੰ ਪਾਸ ਕਰਦੇ ਹਨ ਅਤੇ ਉਸੇ ਸਮੇਂ ਛੋਟੀਆਂ ਉਮਰਾਂ ਦੇ ਵਿੱਚ ਹੀ ਵਿਆਹ ਜਿਹੜੇ ਸੀ ਉਹ ਕਰ ਦਿੱਤੇ ਜਾਂਦੇ ਸੀ। ਤਾਂ ਬਾਬਾ ਸਾਹਿਬ ਜੀ ਦਾ ਵਿਆਹ ਵੀ ਪੰਦਰਾਂ ਸਾਲ ਦੀ ਉਮਰ ਵਿੱਚ, ਯਾਨੀ ਕਿ ਉੱਨੀ ਸੌ ਛੇ ਦੇ ਵਿੱਚ ਇਹਨਾਂ ਦਾ ਵਿਆਹ ਜਿਹੜਾ ਸੀ ਉਹ ਹੋ ਗਿਆ ਸੀ। ਤਾਂ ਇਸ ਤੋਂ ਬਾਅਦ ਉੱਨੀ ਸੌ ਨੌ ਦੇ ਵਿੱਚ ਇਹਨਾਂ ਨੇ ਆਪਣੀ ਬਾਰ੍ਹਵੀਂ ਪੂਰੀ ਕੀਤੀ ਅਤੇ ਉੱਨੀ ਸੌ ਬਾਰਾਂ ਵਿੱਚ ਬੀ ਏ ਦੀ ਡਿਗਰੀ ਨੂੰ ਪਾਸ ਕਰਕੇ ਉੱਨੀ ਸੌ ਪੰਦਰਾਂ ਵਿੱਚ ਨਿਊਯਾਰਕ ਦੇ ਕੋਲੰਬੀਆ ਸ਼ਹਿਰ ਤੋਂ ਐਮ ਏ ਦੀ ਡਿਗਰੀ ਜਿਹੜੀ ਹੈ ਪਾਸ ਕਰਦੇ ਹਨ।
ਅਤੇ ਅਗਲੇ ਹੀ ਸਾਲ ਪੀ ਐਚ ਡੀ ਵੀ ਕੰਪਲੀਟ ਕਰਦੇ ਹਨ ਅਤੇ ਭਾਰਤ ਵਾਪਸ ਆਉਣ 'ਤੇ ਬੜੌਦਾ ਦੇ ਰਾਜਾ ਸ਼ਾਹੂ ਦੁਆਰਾ ਉਹਨਾਂ ਨੂੰ ਇੱਕ ਨੌਕਰੀ ਦਿੱਤੀ ਜਾਂਦੀ ਹੈ, ਪਰ ਉੱਥੇ ਕੰਮ ਕਰਨ ਵਾਲੇ ਕਰਮਚਾਰੀਆਂ ਦੁਆਰਾ ਉਹਨਾਂ ਨੂੰ ਛੋਟੀ ਜਾਤੀ ਦੇ ਕਾਰਨ ਕੋਈ ਵੀ ਜਾਂ ਥੋੜ੍ਹੀ ਬਹੁਤ ਵੀ ਇੱਜ਼ਤ ਨਹੀਂ ਦਿੱਤੀ ਜਾਂਦੀ। ਤਾਂ ਇਹ ਸਭ ਦੇ ਚੱਲਦੇ ਭੀਮ ਰਾਓ ਜੀ ਦੀ ਲਾਈਫ ਵਿੱਚ ਇੱਕ ਮੋੜ ਆਉਂਦਾ ਹੈ, ਜਦੋਂ ਉੱਨੀ ਸੌ ਅਠਾਰਾਂ ਦੇ ਵਿੱਚ ਬੰਬੇ ਦੇ ਇੱਕ ਕਾਲਜ ਵਿੱਚ ਪੋਲੀਟੀਕਲ ਇਕਨੋਮਿਕਸ ਦੇ ਪ੍ਰੋਫੈਸਰ ਵਜੋਂ ਉਹਨਾਂ ਨੂੰ ਜੋਬ ਮਿਲਦੀ ਹੈ। ਇਸੇ ਸਮੇਂ ਉਹਨਾਂ ਨੇ ਮੋਕ ਨਾਇਕ ਨਾਮ ਦੇ ਮਰਾਠੀ ਨਿਊਜ਼ਪੇਪਰ ਦੀ ਸ਼ੁਰੂਆਤ ਕੀਤੀ। ਤਾਂ ਉੱਨੀ ਸੌ ਵੀਹ ਵਿੱਚ ਭੀਮ ਰਾਓ ਲੰਡਨ ਵਾਪਸ ਗਏ ਅਤੇ ਐਲ ਐਸ ਈ ਵਿੱਚ ਆਪਣੀ ਡਾਕਟਰੇਟ ਦੀ ਪੜ੍ਹਾਈ ਨੂੰ ਪੂਰਾ ਕੀਤਾ। ਤਾਂ ਪੂਰਾ ਕਰਕੇ ਉੱਨੀ ਸੌ ਤੇਈ ਵਿੱਚ ਉਹ ਵਾਪਸ ਭਾਰਤ ਦੇ ਵਿੱਚ ਵਾਪਸ ਆਉਂਦੇ ਹਨ ਅਤੇ ਇਸੇ ਤਰੀਕੇ ਨਾਲ ਵਾਪਸ ਆ ਕੇ ਉਹ ਗਰੀਬਾਂ ਦੇ ਨਾਲ ਖੜ੍ਹੇ ਰਹਿੰਦੇ ਹਨ। ਤਾਂ ਇਸੇ ਤਰੀਕੇ ਨਾਲ ਚੱਲਦੇ ਹੋਏ ਉੱਨੀ ਸੌ ਸਤਾਈ ਤੋਂ ਬਾਅਦ ਮਹਾਦ ਸੱਤਿਆਗ੍ਰਹਿ, ਗੋਲ ਮੇਜ਼ ਕਾਨਫਰੰਸਾਂ, ਕੌਂਸਟੀਟਿਊਟ ਅਸੈਂਬਲੀ, ਇਹਨਾਂ ਅਸੈਂਬਲੀਆਂ ਦੇ ਵਿੱਚ ਹਿੱਸਾ ਲੈਣ ਲੱਗੇ। ਜਿਵੇਂ ਕਿ ਤਿੰਨ ਗੋਲ ਮੇਜ਼ ਕਾਨਫਰੰਸਾਂ ਹੋਈਆਂ ਉੱਨੀ ਸੌ ਤੀਹ ਵਿੱਚ, ਉੱਨੀ ਸੌ ਇਕੱਤੀ ਵਿੱਚ, ਉੱਨੀ ਸੌ ਬੱਤੀ ਵਿੱਚ। ਤਾਂ ਇਹਨਾਂ ਕਾਨਫਰੰਸਾਂ ਦੇ ਵਿੱਚ ਉਹਨਾਂ ਨੇ ਹਿੱਸੇ ਲਏ ਅਤੇ ਗਰੀਬਾਂ ਜਾਂ ਫਿਰ ਛੋਟੀ ਜਾਤੀ ਦੇ ਲੋਕਾਂ ਦੇ ਬਾਰੇ ਉੱਥੇ ਗੱਲਬਾਤ ਕਰਦੇ ਹੋਏ ਉਹਨਾਂ ਨੂੰ ਵੀ ਸਮਾਨਤਾ ਦੇਣ ਬਾਰੇ ਗੱਲਾਂ ਕੀਤੀਆਂ। ਅਤੇ ਉਸ ਤੋਂ ਬਾਅਦ ਕੈਬਨਿਟ ਮਿਸ਼ਨ ਪਲਾਨ ਦੇ ਤਹਿਤ ਸੰਵਿਧਾਨ ਸਭਾ ਦੇ ਮੈਂਬਰ ਬਣਦੇ ਹਨ, ਜਿਸ ਦੇ ਚੱਲਦੇ ਉਹ ਛੋਟੀ ਜਾਤੀ ਦੇ ਲੋਕਾਂ ਲਈ ਮੰਗਾਂ ਰੱਖਦੇ ਹਨ ਅਤੇ ਉਹਨਾਂ ਨੂੰ ਬਰਾਬਰ ਦੀ ਸਮਾਨਤਾ ਜਿਹੜੀ ਹੈ ਪ੍ਰਾਪਤ ਹੋਵੇ, ਤਾਂ ਇਸੇ ਲਈ ਉਹ ਇਹਨਾਂ ਦੇ ਨਾਲ ਖੜ੍ਹ ਕੇ ਕੰਮ ਕਰਦੇ ਹਨ। ਤਾਂ ਇਹ ਸੀ ਕਹਾਣੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ, ਜਿਨ੍ਹਾਂ ਬਾਰੇ ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਬਹੁਤ ਸਾਰੀਆਂ ਕਠਿਨਾਈਆਂ ਨੂੰ ਪਾਰ ਕਰਕੇ ਛੋਟੀ ਜਾਤੀ ਦੇ ਲੋਕਾਂ ਦਾ ਬਰਾਬਰ ਦਾ ਹੱਕ ਜਿਹੜਾ ਸੀ ਉਹ ਉਹਨਾਂ ਨੂੰ ਦਵਾਇਆ। ਤਾਂ ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਇਸੇ ਤਰ੍ਹਾਂ ਦੇ ਨਾਲ ਜੀ ਕੇ ਜੀ ਐਸ ਦੀਆਂ ਹੋਰ ਕਲਾਸਿਸ ਦੇ ਲਈ ਜਾਂ ਫਿਰ ਇਸ ਤਰ੍ਹਾਂ ਦੀਆਂ ਲਾਈਫ ਸਟੋਰੀਜ਼ ਲਈ ਮੇਰੇ ਚੈਨਲ ਨੂੰ, ਯਾਨੀ ਕਿ learn daily ਚੈਨਲ ਨੂੰ subscribe ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ 'ਤੇ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਤਾਂ ਫਿਰ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ, ਅਗਲੀ ਕਿਸੇ ਲਾਈਫ ਸਟੋਰੀ ਦੇ ਵਿੱਚ। ਬਹੁਤ ਬਹੁਤ ਧੰਨਵਾਦ।